ਪਿੰਡ ਚੱਕ ਕਾਲਾ ਸਿੰਘ ਵਾਲਾ ਵਿਖੇ ਪਹਿਲਾ ਸ਼ਾਨਦਾਰ ਦੌੜ ਮੁਕਾਬਲਾ ਕਰਵਾਇਆ ਗਿਆ। ਇਹ ਉਪਰਾਲਾ ਸਾਡੇ ਵੀਰ ਮੰਦਰ ਸਰਾਂ, ਗਗਨਦੀਪ ਬੁੱਟਰ, ਲਖਵਿੰਦਰ ਸਰਾਂ, ਜਗਮੀਤ ਔਲਖ ਤੇ ਲਵਦੀਪ ਸਰਾਂ ਨੇ ਕਰਵਾਇਆ। ਇਸ ਵਿੱਚ ਕੁੱਲ ਵੀਹ ਪਲੇਅਰਾਂ ਨੇ ਹਿੱਸਾ ਲਿਆ ਤੇ ਸੋਲਾਂ ਸੌ ਮੀਟਰ ਦੀ ਰੇਸ ਕੱਢੀ, ਜਿਸ ਵਿੱਚੋਂ ਪਹਿਲਾ ਸਥਾਨ ਸੰਜੇ ਸੈਣੀ ਸਾਬੂਆਣਾ ਨੇ ਹਾਸਲ ਕੀਤਾ ਤੇ ਇਨਾਮ ਵਜੋਂ ਸਟੈਂਡ ਵਾਲਾ ਪੱਖਾ ਜਿੱਤਿਆ। ਦੂਸਰਾ ਸਥਾਨ ਨਵਾਬ ਅਬੁਲ ਖੁਰਾਣਾ ਨੇ ਹਾਸਲ ਕੀਤਾ ਤੇ ਇਨਾਮ ਵਜੋਂ ਪ੍ਰੈਸ ਜਿੱਤੀ ਤੇ ਤੀਸਰਾ ਸਥਾਨ ਸੁਨੀਲ ਕੁਮਾਰ ਫਲੀਆਂ ਵਾਲਾ ਜਲਾਲਾਬਾਦ ਨੇ ਹਾਸਲ ਕੀਤਾ ਤੇ ਇਨਾਮ ਵਜੋਂ ਟਰਾਫੀ ਜਿੱਤੀ। ਨਾਲ ਹੀ ਇੱਕ ਛੋਟੇ ਜਿਹੇ ਬੱਚਿਆਂ ਦਾ ਮੁਕਾਬਲਾ ਕਰਵਾਇਆ ਗਿਆ ਤੇ ਇਨਾਮ ਵਜੋਂ ਇਹਨਾਂ ਨੂੰ ਵੀ ਛੋਟੇ ਮੈਡਲ ਦਿੱਤੇ ਗਏ। ਸੋ ਸਾਨੂੰ ਸਾਰੇ ਹੀ ਪਿੰਡਾਂ ਵਾਲਿਆਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ ਤਾਂ ਜੋ ਬੱਚੇ ਇਸ ਕੰਮਾਂ ਦੇ ਵਿੱਚ ਹਿੱਸਾ ਲੈਣ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਮੇਰਾ ਪੇਜ ਹਰਦੀਪ ਲਖਨਪਾਲ ਨੂੰ ਫੋਲੋ ਕਰ ਲਓ ਜੀ। ਧੰਨਵਾਦ।